ਰਾਜੀ ਮੇਰਾ ਪਿੰਡ ਉਹਾਂ ਖਾਜੀ ਅੱਜ ਮੈਨੂੰ ਕੇ ਨੇ ਫੋਨ ਕੀਤਾ ਹੈਗਾ ਵੀ ਉਹਾਂ ਖੇ ਸ਼ਮਸ਼ਾਨ ਘਾੜ ਦੇ ਵਿੱਚ ਕੋਈ ਲੜਕਾ ਹੈਗਾ ਉਹ ਬੇਸੋ ਤੇ ਜਾ ਪਿਆ ਹੈਗਾ ਉਹ ਜਦੋਂ ਮੈਂ ਆ ਕੇ ਵੇਖਿਆ ਹੈਗਾ ਤੇ ਉਹਦੇ ਮੂੰਹ ਤੋਂ ਝਾਗ ਆ ਰਹੀ ਤੇ ਉਹਦੀ ਮੌਤ ਹੋ ਚੁੱਕੀ ਹੈ ਵੀ ਜ਼ੀਰੋ ਦਾ ਅਕੜ ਕਹਦਾ ਹੈਗਾ ਪੁਲਿਸ ਆਈ ਹੈਗੀ ਕਲਾਸ਼ੀ ਲਈ ਹੈ ਉਹ ਕੋਈ ਕੁਛ ਵੀ ਉਹਦੀ ਜਿਹੜੀ ਕਿ ਡੰਟੀ ਜਿਹੜੀ ਹੈਗੀ ਰੈਂਟੀਫਾਈ ਨਹੀਂ ਹੋਇਆ ਵੀ ਉਹ ਲੜਕਾ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ ਹੈਗਾ ਉਹਦਾ ਕੋਈ ਪ੍ਰੂਫ ਨਹੀਂ ਹੋਇਆ ਹੈਗਾ ਹਰ ਇਹ ਤੇ 100% ਆ ਗਈ ਹੈ ਉਹਦੀ ਕੰਡੀਸ਼ਨ ਵੇਖ ਕੇ ਇਹ ਜਿਹੜੀ ਹੈਗੀ ਹੈ ਜਿਹੜਾ ਸ਼ੇਮਾ ਦਰਿਆ ਪੰਜਾਬ ਚ ਵਗ ਰਿਹਾ ਚਿੱਟੇ ਦਾ ਉਹਦੀ ਓਵਰਡੋਜ਼ ਕਰਕੇ ਹੀ ਇਹ ਬੱਚੇ ਦੀ ਮੌਤ ਹੋਈ ਹੈਗੀ ਹੈ ਇਹਦੀ ਜੇਬ ਚੋਂ ਕੁਝ ਬਰਾਮ ਕੋਈ ਲੱਗੇ ਪਈ ਸਰੇਂਜ ਵਗੈਰਾ ਨਹੀਂ ਜੇਬ ਚੋਂ ਤੇ ਫਿਲਹਾਲ ਆ ਲਿਆ ਦੇਖਣ ਤੋਂ ਤੇ ਆ ਲੱਗਦਾ ਵੀ ਇਹ ਇਕੱਲਾ ਨਹੀਂ ਹੈਗਾ ਜਿਹੜਾ ਕੋਈ ਇਹਦੇ ਨਾਲ ਸ਼ਖਸ ਹੋਏਗਾ ਕੋਈ ਹੋਏਗਾ ਉਹ ਅਦਾ ਸਮਾਨ ਮੋਬਾਈਲ ਵਗੈਰਾ ਜਾਂ ਕੋਈ ਅਜੀ ਹੈਗੀ ਚੀਜ਼ ਕੱਢ ਕੇ ਲਾ ਗਿਆ ਉਹ ਆਸਲ ਤੇ ਜੈਕਟ ਪਹਿਨੀ ਹੋਈ ਹੈਗੀ ਜੈਕਟ ਦੇ ਵਿੱਚੋਂ ਆਹ ਜੈਕਟ ਦੇ ਵਿੱਚੋਂ ਜਿਹੜਾ ਹੈਗਾ ਉੱਪਰ ਜਿਹੜਾ ਕੈਪ ਹੁੰਦਾ ਇੰਜੈਕਸ਼ਨ ਦਾ ਉਹ ਕੈਪ ਮਿਲਿਆ ਬਾਕੀ ਆਦੇ ਕੋਲ ਹੋਰ ਕੁਝ ਨਹੀਂ ਦੋ ਇਹਦੀ ਜੇਬ ਚੋਂ ਟੌਫੀਆਂ ਮਿਲੀਆਂ ਗਈਆਂ ਬਾਤੀ ਆਦੇ ਕੋਲੋਂ ਹੋਰ ਕੋਈ ਚੀਜ਼ बरामद ਨਹੀਂ ਹੋਈ ਜਗਤ ਚ ਕੈਪ ਨੇ ਹਾਂਜੀ ਫਿਰ ਬੋਲਦੇ ਮੜੇ ਜਗਤ ਅ ਵੀ ਜਾਗੜ ਦੇ ਵਿੱਚੋਂ ਨਾ ਜਿਹੜਾ ਸਿਰਿੰਜ ਦੇ ਉੱਤੇ ਕੈਪ ਹੁੰਦਾ ਨਾ ਕੀ ਗੇ ਦੇ ਉੱਤੇ ਕੈਪ ਉਹ ਕੈਪ ਮਿਲਿਆ ਹੈਗਾ ਕੀ ਪ੍ਰਸ਼ਾਸਨ ਕੋਈ ਕ ਮੰਗ ਮੰਗ ਕਰਦੇ ਕਿ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਮਿਲਿਆ ਜਾਂ ਕੀ ਗੱਲ ਬਾਤ ਅ ਵੀ ਕੀ ਕਿਹਾ ਜਾ ਸਕਦਾ ਅਸੀਂ ਤੇ ਬੜੀ ਦੇਰ ਦੇ ਲੱਗੇ ਰਿਆਂ ਜੀ ਹੁਣ ਕੀ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਜਾਂ ਸਰਕਾਰ ਦਾ ਸਹਿਯੋਗ ਨਹੀਂ ਜਾਂ ਪਿੰਡ ਦਾ ਸਹਿਯੋਗ ਨਹੀਂ ਹੈਗਾ ਜਾਂਜਲਾਂ ਦੇ ਬੱਚੇ ਨਸ਼ਾ ਕਰਦੇ ਹੈਗੇ ਉਹਨਾਂ ਦਾ ਸਹਿਯੋਗ ਨਹੀਂ ਹੈਗਾ ਅਸੀਂ ਵੀ ਆਪਣੇ ਵੱਲੋਂ ਇੱਕ ਕਮੇਟੀ ਬਣਾ ਕੇ بڑا ਹਮਲਾ ਮਾਰਿਆ ਸੀ ਔਰ ਨਹੀਂ ਅੰਗਰੇਜ਼ਾਂ ਦੇ ਅੱਜ ਤੱਕ ਖਿਆਲ ਹੈਗਾ ਵੀ ਪੰਜਾਬ ਨੇ ਗਰਖ ਹੋਣਾ ਤੇ ਉਹ ਹੋ ਹੀ ਜਾਣਾ ਹੈਗਾ ਕੋਈ ਵੀ ਨਹੀਂ ਰਕ ਸਕਦਾ ਉਹਨੂੰ ਜਿੰਨੀ ਦੇਰ ਤੱਕ ਸਰਕਾਰ ਪ੍ਰਸ਼ਾਸਨ ਤੇ ਪਿੰਡ ਜਾਂਜਲਾਂ ਦੇ ਬੱਚੇ ਨਸ਼ਾ ਕਰਦੇ ਹੈਗੇ ਉਹ ਨਾਲ ਹੋ ਕੇ ਹਮਲਾ ਨਹੀਂ ਮਾਰਨਗੇ ਉਨੀ ਦੇਰ ਇਹ ਦਰਿਆ ਰੁਕਣਾ ਹੀ ਨਹੀਂ ਹੈਗਾ ਇਹ ਬਹੁਤ ਵੱਡਾ ਦਰਿਆ ਹੈ ਆ ਪੰਚਾਇਤ ਨੂੰ ਹੀ ਪਿਛੇ ਪੰਚਾਇਤ ਦੁਆਰਾ ਮਤਾ ਵੀ ਪਾਇਆ ਗਿਆ ਹੈਗਾ ਪੰਚਾਇਤ ਜਾ ਕੇ ਥਾਣੇ ਜਾ ਕੇ ਐਸਪੀ ਸਾਹਿਬ ਨੂੰ ਦੇਖ ਵੀ ਆਈ ਹੈਗੀ ਉਹਨਾਂ ਨੇ ਸ਼ੁਭਾਸ਼ਣ ਬੋਆ ਵੀ ਅਸੀਂ ਦੋ ਬੰਦੇ ਦੋ ਮਲਾਈ ਭਲਾਵਾਂਗੇ ਪੰਚਾਇਤ ਨੇ ਵੀ ਕਿਹਾ ਹੈਗਾ ਸਰਪੰਚ ਸਾਹਿਬ ਨੇ ਵੀ ਅਸੀਂ ਜੜਾ ਹੈਗਾ ਆਪਣੇ ਪਿੰਡ ਵਾਲਾ ਵੀ ਪੂਰਾ ਪਿੰਡ ਵਾਲਾ ਵੀ ਸਹਿਯੋਗ ਦੇਵਾਂਗੇ ਜੇ ਪਿੰਡ ਦੇ ਵਿੱਚੋਂ ਜਾਂ ਇਲਾਕੇ ਦੇ ਵਿੱਚੋਂ ਆ ਜਿਹੜਾ ਚਿਟਾ ਮੁੱਕ ਜੇ ਜੋ ਜਿੰਨੇ ਤੇ ਮਰ ਗਏ ਮਰ ਗਏ ਹੋਰ ਆਣ ਵਾਲੀਆਂ ਕੋਈ ਜਿਹੜੀਆਂ ਚੰਦ ਜਾਣਾ ਹੈਗੀਆਂ ਜਿਹੜੇ ਕੇਦੇ ਨਿਆਲੇ ਆਈ ਕੱਲੇ ਕੇਦੇ ਦੋ ਦੋ ਬੱਚੇ ਆ ਉਹ ਬਚ ਜਾਣ ਤੇ ਮੇ ਮਤੋਂ ਗੇਨ ਨਹੀਂ ਮਹੀਨੇ ਜਿਹੜੇ ਦਸੰਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਪਿੰਡ ਦੇ ਵਿੱਚ ਇੱਕ ਦੇ ਘਰੀ ਹੋਈ ਆ ਉਹਨੂੰ ਅਸੀਂ ਕਹਿ ਨਹੀਂ ਸਕਦੇ ਦੋ ਮੋਤਾਂ ਦੀ ਹੋਈ ਚੁੱਕੀਆਂ ਜੀ